ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲਬਾਤ ਕਰਾਂਗੇ ਜਿਹੜੇ ਕਈ ਅੰਨ੍ਹੇ ਸ਼ਰਧਾਲੂ ਹੁੰਦੇ ਨੇ, ਜਿਨ੍ਹਾਂ ਨੇ ਤਰਕ ਤੋਂ ਕੰਮ ਨਹੀਂ ਲੈਣਾ, ਸਿਆਣਪ ਤੋਂ ਕੰਮ ਨਹੀਂ ਲੈਣਾ, ਗਿਆਨ ਤੋਂ ਕੰਮ ਨਹੀਂ ਲੈਣਾ, ਬਸ ਅੰਨ੍ਹੀ ਸ਼ਰਧਾ ਤੋਂ ਹੀ ਕੰਮ ਲੈਣਾ। ਉਹ ਆਪਣੇ ਆਪ ਨੂੰ ਨਾ ਕਸ਼ਟ ਬੜਾ ਦੇਣਗੇ, ਦੁੱਖ ਬੜਾ ਦੇਣਗੇ। ਤੇ ਜੇ ਪੁੱਛੀਏ ਵੀ ਇਦਾਂ ਕਿਉਂ, ਉਹ ਕਹਿਣਗੇ ਰੱਬ ਮਿਲ ਪੈਂਦਾ। ਕਈ ਅਨਾਜ ਨਹੀਂ ਖਾਣਗੇ, ਕਈ ਠੰਡੇ ਪਾਣੀ ਨਹਾਉਣਗੇ, ਕਈ ਰੋਜ਼ ਕੇਸੀ ਨਹਾਉਣਗੇ, ਕਈ ਭੁੱਖੇ ਰਹਿਣਗੇ, ਕਈ ਨੰਗੇ ਰਹਿਣਗੇ, ਕਈ ਹੋਰ ਤਰ੍ਹਾਂ ਦੇ ਕਸ਼ਟ। ਤੋ ਖੈਰ, ਮੈਂ ਤੇ ਇਹ ਵੀ ਵੇਖਿਆ ਹੈ ਵੀ ਕਈ ਨੰਗੇ ਪੈਰ ਕਿਸੇ ਮੰਦਰ 'ਚ ਮੱਥਾ ਟੇਕਣ ਤੁਰ ਜਾਂਦੇ ਨੇ ਤੇ ਕਈ ਨੰਗੇ ਪੈਰ ਦਰਬਾਰ ਸਾਹਿਬ ਮੱਥਾ ਟੇਕਣ ਵੀ ਤੁਰ ਜਾਂਦੇ ਨੇ। ਉਹਨਾਂ ਨੂੰ ਪੁੱਛੋ ਵੀ ਕਿਉਂ, ਉਹ ਕਹਿੰਦੇ ਜੀ ਗੁਰੂ ਰਾਮਦਾਸ ਜੀ ਇਦਾਂ ਖੁਸ਼ ਹੁੰਦੇ ਨੇ। ਪਰ ਮੈਂ ਹੈਰਾਨ ਹੁੰਨਾ ਵੀ ਗੁਰੂ ਰਾਮਦਾਸ ਜੀ, ਤੁਹਾਡੀ ਬਾਣੀ ਦੇ ਅੰਦਰ ਤੇ ਸਾਨੂੰ ਕੋਈ ਇਦਾਂ ਦਾ ਸੰਕੇਤ ਨਾ ਮਿਲਿਆ। ਇਹਨਾਂ ਲੋਕਾਂ ਨੇ ਕਿਹੜੀ ਨਵੀਂ ਬਾਣੀ ਪੜ੍ਹ ਲਈ ਹੈ, ਕਿਹੜਾ ਨਵਾਂ ਰਾਹ ਚੁਣ ਲਿਆ ਵੀ ਜੋ ਤੁਸੀਂ ਇਹਨਾਂ ਦੇ ਕੰਨ 'ਚ ਮੰਤਰ ਮਾਰ ਦਿੱਤਾ ਵੀ ਨੰਗੇ ਆਓਗੇ ਤੇ ਤਾਂ ਮੇਰੀ ਕਿਰਪਾ ਹੋਣੀ ਹੈ, ਵਰਨਾ ਨਹੀਂ ਹੋਣੀ। ਤੋ ਖੈਰ, ਅੱਛਾ, ਮੈਂ ਇੱਕ ਹੋਰ ਗੱਲ ਕਹਿਣਾ ਕਿ ਰੱਬ ਆਪਣੇ ਸੇਵਕਾਂ ਨੂੰ, ਰੱਬ ਆਪਣੇ ਚੇਲਿਆਂ ਚਪਾਟਿਆਂ ਨੂੰ ਦੁੱਖ ਦੇ ਕੇ ਖੁਸ਼ ਹੁੰਦਾ ਹੈ, ਮੁਸ਼ਕਲ ਦੇ ਕੇ ਖੁਸ਼ ਹੁੰਦਾ ਹੈ? ਇਹ ਤੇ ਉਹ ਗੱਲ ਹੋਈ ਨਾ ਵੀ ਪਿਓ ਭੀੜ ਦੇ ਅੰਦਰ ਪਹਿਲਾਂ ਲੁਕ ਜਾਏ, ਬੱਚੇ ਦੀ ਉਂਗਲੀ ਛੱਡ ਕੇ ਲੁਕ ਜਾਏ ਤੇ ਫੇਰ ਕਵੇ ਵੀ ਮੈਨੂੰ ਲੱਭ। ਇਹ ਕਿੱਥੋਂ ਦੀ ਸਿਆਣਪ ਹੋਈ? ਤੇ ਸਾਡਾ ਪਿਓ ਤੇ ਇਦਾਂ ਦਾ ਹੈ ਨਹੀਂ। ਸਾਡਾ ਪਿਓ ਤੇ ਇਹ ਕਹਿੰਦਾ ਮੈਂ ਲੁਕਾਂ ਕਿੱਥੇ, ਮੈਂ ਤੇ ਰਹਿੰਦਾ ਤੇਰੇ ਅੰਦਰ। ਸਾਡਾ ਪਿਓ ਤੇ ਇਹ ਕਹਿੰਦਾ ਵੀ ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਨਾ, ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨੇਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ। ਉਹਨੇ ਤੇ ਕਿਹਾ ਹੀ ਨਹੀਂ ਵੀ ਮੇਰਾ ਮਹਿਲ ਫਲਾਣਾ ਹੈ, ਮਹਿਲ ਦੇ ਅੰਦਰ ਇੰਨੇ ਦਰਵਾਜ਼ੇ ਨੇ, ਮੈਂ ਮਹਿਲ ਦੇ ਅੰਦਰ ਲੁਕਾਂਗਾ। ਉਹਨੇ ਤੇ ਇਦਾਂ ਦੀ ਗੱਲ ਨਹੀਂ ਕਹੀ। ਅੱਛਾ, ਕੀ ਰੱਬ ਨੇ ਬਾਣੀ ਦੇ ਅੰਦਰ ਗੁਰੂਆਂ ਦੇ ਰਾਹੀਂ ਇਦਾਂ ਦਾ ਸੰਦੇਸ਼ ਦਿੱਤਾ ਹੈ ਵੀ ਮੈਂ ਰਹਿਣਾ ਇੱਕ ਵੱਖਰੇ ਸੱਚਖੰਡ ਤੇ ਮੈਨੂੰ ਉੱਥੋਂ ਆਣ ਕੇ ਲੱਭ ਲਿਓ, ਤੇ ਜੇ ਮੈਂ ਨਾ ਲੱਭਾਂ ਤੇ ਕਿਸੇ ਮੌਲਵੀ ਨੂੰ, ਪੰਡਤ ਨੂੰ, ਭਾਈ ਨੂੰ, ਪਖੰਡੀ ਬਾਬੇ ਨੂੰ ਪੁੱਛ ਲਿਓ ਤੇ ਉਹ ਤੁਹਾਨੂੰ ਰਾਹ ਦੱਸੇਗਾ। ਗੁਰਬਾਣੀ ਦੇ ਅੰਦਰ ਇਦਾਂ ਦੀ ਕੋਈ ਪੰਕਤੀ ਮਿਲਦੀ ਹੈ ਤੇ ਜ਼ਰੂਰ ਦੱਸਿਓ, ਮੈਨੂੰ ਅਜੇ ਤੱਕ ਨਹੀਂ ਮਿਲੀ। ਪਖੰਡੀ ਸਾਧਾਂ ਦੇ ਸੰਬੰਧ ਵਿੱਚ ਗੁਰਬਾਣੀ 'ਚ ਕਿੱਥੇ ਆਇਆ ਵੀ ਇਹ ਪਖੰਡੀ ਨੂੰ, ਜਿਹਨੇ ਮਾਲਾ ਪਾਈਆਂ ਹੋਣ, ਚਿੱਟਾ ਚੋਲਾ ਪਾਇਆ ਹੋਵੇ, ਭੁੱਖਾ ਰਹਿੰਦਾ ਹੋਵੇ ਜਾਂ ਗੁਪਤੀ ਖਾਵੇ ਵੱਟ ਕਾ ਸਾਰੀ, ਗੁਪਤ ਰਹਿ ਕੇ ਮਾਲ ਮੱਤਾ ਖਾਂਦਾ ਹੋਵੇ, ਤੁਹਾਡੇ ਧਨ ਤੇ ਪਲਦਾ ਹੋਵੇ, ਵਿਹਲੜ ਸਾਧ ਹੋਵੇ, ਵੀ ਉਹਨੂੰ ਪੁੱਛ ਲਿਓ। ਗੁਰਬਾਣੀ ਦੇ ਅੰਦਰ ਆਇਆ ਕੋਈ? ਅੱਛਾ, ਤੁਹਾਡਾ ਬੱਚਾ ਹੋਵੇ, ਤੁਹਾਨੂੰ ਪਿਆਰਾ, ਮਾਂ-ਬਾਪ ਨੂੰ ਬੱਚੇ ਤੋਂ ਪਿਆਰਾ ਕੀ, ਤੁਹਾਨੂੰ ਪਿਆਰਾ ਵੀ ਹੋਵੇ, ਭੀੜ ਵਾਲੀ ਥਾਂ ਤੇ ਕਿਸੇ ਮੇਲੇ ਦੇ ਅੰਦਰ ਤੁਸੀਂ ਆਪਣੇ ਬੱਚੇ ਦੀ ਉਂਗਲ ਛੱਡ ਦਿਓ ਤੇ ਭੀੜ ਦੇ ਅੰਦਰ ਲੁਕ ਜਾਓ ਤੇ ਫਿਰ ਇਹ ਗੱਲ ਕਹੇ ਵੀ ਬੱਚਾ ਜੇ ਸਿਆਣਾ ਹੋਇਆ ਤੇ ਆਪੇ ਲੱਭ ਲਏਗਾ। ਅੱਛਾ, ਹੁਣ ਜਿਹੜੇ ਲੋਕ ਆਮ ਪਤਵੰਤੇ ਸੱਜਣ ਹੋਣਗੇ ਜਾਂ ਤੁਹਾਡੇ ਰਿਸ਼ਤੇਦਾਰ ਹੋਣਗੇ, ਉਹ ਬੱਚੇ ਦੀ ਗਲਤੀ ਕੱਢਣਗੇ ਜਾਂ ਤੁਹਾਡੀ ਗਲਤੀ ਕੱਢਣਗੇ? ਇਹ ਕਹਿਣਗੇ ਵੀ ਤੂੰ ਸਿਆਣਾ ਹੈ ਜਾਂ ਬੱਚਾ ਸਿਆਣਾ ਹੈ? ਬੱਚਾ ਤੇ ਬੱਚਾ ਹੈ, ਅਣਜਾਣ ਹੈ, ਅਣਜਾਣਾ ਹੈ ਅਜੇ, ਪਰ ਤੁਸੀਂ ਉਹਦੀ ਉਂਗਲੀ ਕਿਉਂ ਛੱਡੀ? ਪਰ ਰੱਬ ਤੇ ਸਾਡਾ ਹੱਥ ਛੱਡਦਾ ਹੀ ਨਹੀਂ, ਗੁਰੂ ਤੇ ਸਾਡਾ ਹੱਥ ਛੱਡਦਾ ਹੀ ਨਹੀਂ। ਤੁਸੀਂ ਰੱਬ ਨੂੰ ਇਹੋ ਜਿਹੀਆਂ ਗੱਲਾਂ ਕਰ ਕਰਕੇ ਨਾ ਬੜਾ ਲਾਪਰਵਾਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਪਾਗਲ ਜਿਹਾ ਸਾਬਤ ਕਰਨ ਦੀ ਕੋਸ਼ਿਸ਼ ਕਰ ਦਿੱਤੀ। ਇਸ ਤੋਂ ਅੱਗੇ ਚੱਲਦੇ ਹਾਂ। ਚਲੋ ਮੰਨ ਲਓ ਵੀ ਤੁਹਾਡਾ ਕੋਈ ਬੱਚਾ ਜਾਂ ਬੱਚੀ ਭੀੜ ਦੇ ਅੰਦਰ ਵਿਛੜ ਜਾਏ, ਤੁਸੀਂ ਕਿਹਾ ਵੀ ਆਪੇ ਲੱਭ ਲਏਗਾ, ਤੇ ਤੁਹਾਨੂੰ ਇਹ ਸਮਝ ਨਾ ਆਈ, ਪਿਓ ਨੂੰ ਛੱਡਣ ਲੱਗਿਆਂ ਇਹ ਸਮਝ ਨਾ ਆਈ ਵੀ ਮੇਰੇ ਬੱਚੇ ਨੂੰ ਸਾਰੀ ਉਮਰ ਕੋਈ ਆਪਣੇ ਖੇਤਾਂ ਦੇ ਅੰਦਰ, ਫੈਕਟਰੀ ਦੇ ਅੰਦਰ, ਫਰੀ ਦੇ ਅੰਦਰ ਕੰਮ ਕਰਾਏਗਾ, ਭੁੱਖਾ ਤੱਸਾ ਰੱਖੇਗਾ, ਉਹਨੂੰ ਰੋਲ ਦੇਗਾ। ਇਹ ਸਮਝ ਨਾ ਆਈ ਪਿਓ ਨੂੰ? ਪਿਓ ਨੂੰ ਇਹ ਸਮਝ ਨਾ ਆਈ ਵੀ ਮੇਰੀ ਧੀ ਜਾਂ ਮੇਰੀ ਵਾਈਫ ਜਿਹਨੂੰ ਮੈਂ ਭੁੱਲ ਕੇ ਜਾ ਰਿਹਾ ਵੀ ਆਪੇ ਲੱਭ ਲੈਣਗੇ, ਉਹਨੂੰ ਕੋਈ ਨਾ ਕੋਈ ਜਾ ਕੇ ਕੋਠੇ ਤੇ ਬਹਾ ਦੇਗਾ, ਉਹਦੇ ਸ਼ੋਸ਼ਣ ਹੋਏਗਾ ਔਰ ਉਹਦੀ ਕੀ ਹਾਲਾਤ ਹੋਏਗੇ। ਪਿਓ ਨੂੰ ਇਹ ਸਮਝ ਨਹੀਂ ਆਈ। ਤੇ ਕਿਹੜਾ ਪਿਓ ਐਡਾ ਪਾਗਲ ਹੈ ਵੀ ਜਿਹੜੀ ਆਪਣੀ ਜਵਾਨ ਧੀ ਨੂੰ ਮੇਲੇ ਦੇ ਅੰਦਰ, ਭੀੜ ਦੇ ਅੰਦਰ ਛੱਡ ਕੇ ਆ ਜਾਏਗਾ ਵੀ ਸਿਆਣੀ ਹੋਈ ਤੇ ਆਪਣੇ ਆਪ ਲੱਭ ਲਏਗੀ? ਜੇ ਆਮ ਪਿਓ ਇਦਾਂ ਦੀ ਸਮਝ ਰੱਖਦਾ ਹੈ ਤੇ ਤੁਸੀਂ ਰੱਬ ਨੂੰ ਇੱਕ ਆਮ ਪਿਓ ਤੋਂ ਵੀ ਗਿਆ ਗੁਜ਼ਰਿਆ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਰੱਬ ਤੁਹਾਡੇ ਨਾਲੋਂ ਘੱਟ ਸਿਆਣਾ ਹੈ? ਉਹ ਨਿਰੰਕਾਰ ਖੁਦਾਵੰਦ ਤੁਹਾਡੇ ਤੋਂ ਘੱਟ ਸਿਆਣਾ ਹੈ? ਸਮਾਜ ਦੀਆਂ ਗੀਧਾਂ ਉਹਨਾਂ ਬੱਚਿਆਂ ਦੇ ਉੱਤੇ ਕਿਹੜੀ ਨਜ਼ਰ ਰੱਖਣਗੀਆਂ, ਇਹ ਪਿਓ ਨੂੰ ਸਮਝ ਹੁੰਦੀ ਹੈ, ਰੱਬ ਨੂੰ ਵੀ ਸਮਝ ਹੈ। ਇਸ ਕਰਕੇ ਕਿਤੇ ਇਹ ਨਹੀਂ ਮਿਲਦਾ ਵੀ ਤੁਸੀਂ ਨੰਗੇ ਪੈਰ ਮੰਦਰ ਵਿੱਚ ਜਾਓ, ਤੁਸੀਂ ਐਦਾਂ ਕਰੋ, ਤੁਸੀਂ ਭੁੱਖੇ ਰਹੋ, ਤੁਸੀਂ ਤਸੇ ਰਹੋ, ਤੁਸੀਂ ਠੰਡੇ ਪਾਣੀ ਨਹਾਓ, ਤੁਸੀਂ ਐਦਾਂ ਕਰੋ, ਉਦਾਂ ਕਰੋ, ਆਪਣੇ ਆਪ ਨੂੰ ਕਸ਼ਟ ਦਿਓ ਤੇ ਤਾਂ ਰੱਬ ਮਿਲਦਾ ਹੈ, ਤਾਂ ਨਿਰੰਕਾਰ ਮਿਲਦਾ ਹੈ ਜਾਂ ਮਨ ਦੀ ਸਫਾਈ ਹੁੰਦੀ ਹੈ। ਜਿੱਥੇ ਵੀ ਗੁਰਬਾਣੀ ਦੇ ਅੰਦਰ ਆਇਆ, ਉੱਥੇ ਇਹੀ ਗੱਲ ਆਈ ਵੀ ਆਪਣੇ ਮਨ ਦਾ ਸੁਧਾਰ ਕਰ, ਮਨ ਨੂੰ ਜਗਾ। ਜਾਗ ਰੇ ਮਨ ਜਾਗਣ ਹਾਰੇ, ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਭੀ ਸੰਗ ਨਾ ਹੋਇਆ। ਗੁਰਬਾਣੀ ਅੰਦਰ ਤੇ ਆਇਆ ਵੀ ਮਨ ਦੀ ਸੁਧਾਈ ਇਦਾਂ ਹੁੰਦੀ ਹੈ। ਗੁਰਬਾਣੀ ਅੰਦਰ ਤੇ ਇਹ ਆਇਆ ਵੀ ਆਜ ਮਲਾਵਾ ਸ਼ੇਖ ਫਰੀਦ ਟਾਕਮ ਕੁੰਜੜੀਆਂ ਮਨੋਂ ਮਚਿੰਦੜੀਆਂ। ਮਨ ਨੂੰ ਮਚਾਉਣ ਵਾਲੀਆਂ ਜਿਹੜੀਆਂ ਆਦਤਾਂ ਨੇ ਉਹਨਾਂ ਨੂੰ ਦੂਰ ਕਰ ਤੇ ਅੱਜ ਹੀ ਮਿਲਾਪ ਹੋ ਜਾਏਗਾ, ਕਿਉਂਕਿ ਉਹ ਦੂਰ ਨਹੀਂ, ਤੇਰੇ ਕੋਲ ਹੈ, ਤੇਰੇ ਅੰਦਰ ਹੈ।
ਅੱਛਾ, ਮੈਂ ਇੱਕ ਨਿੱਕੀ ਜਿਹੀ ਐਗਜ਼ਾਮਪਲ ਦੇਣਾ। ਜਿਹੜਾ ਬੱਚਾ ਨਿਆਣਾ ਹੋਵੇ, ਛੋਟਾ ਬੱਚਾ, ਤੁਸੀਂ ਆਪਣੇ ਮੂੰਹ ਦੀਆਂ ਬੁਰਕੀਆਂ ਕੱਢ ਕੱਢ ਕੇ ਬੱਚਿਆਂ ਦਾ ਲਾਲਨ ਪਾਲਨ ਕਰਦੇ ਹੋ। ਕਦੇ ਤੁਸੀਂ ਇਦਾਂ ਕਿਹਾ ਹੈ ਵੀ ਬੇਟਾ, ਉਹ ਰੂੜੀ ਪਈ ਏ, ਪੱਥਰ ਪਏ ਨੇ, ਕੰਕਰ ਪਏ ਨੇ ਜਾਂ ਕਿੱਲ ਕਾਂਟਾ ਪਿਆ, ਕੱਚ ਪਿਆ, ਉਹਨਾਂ ਦੇ ਉੱਤੇ ਨੰਗੇ ਪੈਰ ਤੁਰ ਕੇ ਆ, ਤੇਰੇ ਪੈਰ ਹੋ ਜਾਣ ਲਹੂ ਲੁਹਾਨ ਤੇ ਫਿਰ ਮੈਂ ਤੈਨੂੰ $10 ਦਿਆਂਗਾ, ਉਦੋਂ ਪਹਿਲਾਂ ਨਹੀਂ। ਫਿਰ ਮੈਂ ਤੈਨੂੰ ਜਿਹੜੀ ਚੀਜ਼ ਮੰਗਦਾ ਹੈ, ਟੌਫੀ, ਚਾਕਲੇਟ, ਸਾਈਕਲ, ਖਿਡੌਣਾ ਦਿਆਂਗਾ, ਉਸ ਤੋਂ ਪਹਿਲਾਂ ਨਹੀਂ। ਕਿਸੇ ਪਿਓ ਨੇ ਇਹ ਕਿਹਾ? ਤੇ ਰੱਬ ਕਿਉਂ ਕਹੇਗਾ ਵੀ ਨੰਗੇ ਪੈਰ ਚੱਲ ਕੇ ਇੱਥੇ ਆ ਤੇ ਨੰਗੇ ਪੈਰ ਚੱਲ ਕੇ ਉੱਥੇ ਆ? ਕਿਉਂ ਕਹੇਗਾ? ਤੁਹਾਨੂੰ ਜੋ ਚਾਹੀਦਾ ਹੈ ਤੁਸੀਂ ਪਿਓ ਕੋਲੋਂ ਮੰਗ ਲੈਂਦੇ ਹੋ। ਜੋ ਚਾਹੀਦਾ ਹੈ ਨਿਰੰਕਾਰ ਕੋਲੋਂ ਮੰਗਿਆ ਜਾ ਸਕਦਾ ਹੈ, ਬਲਕਿ ਮੰਗਣ ਦੀ ਵੀ ਲੋੜ ਨਹੀਂ, ਉਹਦੇ ਖਜ਼ਾਨੇ ਹਰ ਵਕਤ ਹਾਜ਼ਰ ਨੇ। ਸਿਰਫ ਤੁਹਾਨੂੰ ਝੋਲੀ ਫੈਲਾਉਣ ਦੀ ਜਾਚ ਚਾਹੀਦੀ, ਆਪਣਾ ਆਪਾ ਸੁਧਾਰ ਵਿੱਚ ਚਾਹੀਦਾ। ਮੰਗਣ ਦੀ ਵੀ ਲੋੜ ਨਹੀਂ, ਆਪਣੇ ਆਪ ਉਹ ਝੋਲੀਆਂ ਭਰੀ ਜਾਂਦਾ। ਇਸ ਕਰਕੇ ਪਿਆਰਿਓ, ਆਪਣੇ ਆਪ ਨੂੰ ਸਰੀਰਕ ਤੌਰ ਤੇ ਕਸ਼ਟ ਦੇਣਾ ਛੱਡੋ। ਜੋ ਪ੍ਰਕਿਰਤੀ ਦੇ ਨਿਯਮ ਨੇ, ਕੱਪੜਾ ਪਾਓ, ਰੋਟੀ ਖਾਓ, ਇੱਕ ਸੀਮਾ ਦੇ ਅੰਦਰ ਰਹਿ ਕੇ। ਜਿਹਨੂੰ ਸੁਧਾਰਨਾ ਹੈ ਉਹਨੂੰ ਸੁਧਾਰਨ ਵੱਲ ਤੁਹਾਡਾ ਜ਼ੋਰ ਨਹੀਂ ਹੈ। ਮਨ ਨੂੰ ਸੁਧਾਰੋ, ਸੁਭਾਅ ਬਦਲੋ, ਸੋਚ ਬਦਲੋ, ਜਿਹਦੇ ਕਰਕੇ ਤੁਸੀਂ ਸ਼ਾਂਤ ਰਹੋ, ਸਕੂਨ ਵਿੱਚ ਰਹੋ, ਖੁਸ਼ ਰਹੋ ਤੇ ਆਨੰਦਮਈ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।